ਫੋਰਟਿਸ ਹਸਪਤਾਲ ਲੁਧਿਆਣਾ ਅਤੇ ਰਾਜ ਪੁਰਸਕਾਰ ਪ੍ਰਾਪਤ ਸੰਸਥਾ ਮੁੰਡੇ ਅਹਿਮਦਗੜ੍ਹ ਦੇ ਵੈਲਫੇਅਰ ਕਲੱਬ ਦੇ ਸਹਿਯੋਗ ਦੇ ਨਾਲ ਪੱਕੂ ਕਲੀਨਿਕ, ਰੇਲਵੇ ਰੋਡ, ਅਹਿਮਦਗੜ੍ਹ ਵਿਖੇ ਰੀੜ੍ਹ ਦੀ ਹੱਡੀ, ਦਿਮਾਗ, ਪੇਟ ਅਤੇ ਜਿਗਰ ਦੇ ਰੋਗਾਂ ਦਾ ਵਿਸ਼ਾਲ ਫ੍ਰੀ ਕੈਂਪ ਲਗਾਇਆ ਗਿਆ। ਫੋਰਟਿਸ ਹਸਪਤਾਲ ਲੁਧਿਆਣਾ ਦੇ ਪ੍ਰਸਿੱਧ ਡਾਕਟਰ ਵੈਭਵ ਟੰਡਨ, ਜੋ ਕਿ ਦਿਮਾਗ ਅਤੇ ਨਸਾਂ ਰੋਗਾਂ ਦੇ ਮਾਹਰ ਹਨ, ਅਤੇ ਡਾਕਟਰ ਨੀਰਜ ਸਿੰਗਲਾ, ਜੋ ਕਿ ਪੇਟ ਅਤੇ ਜਿਗਰ ਰੋਗਾਂ ਦੇ ਮਾਹਰ ਹਨ, ਉਹਨਾਂ ਵੱਲੋਂ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ। ਡਾਕਟਰ ਟੰਡਨ ਅਤੇ ਡਾਕਟਰ ਸਿੰਗਲਾ ਦਾ ਪੱਕੂ ਕਲੀਨਿਕ ਪੁੱਜਣ ਤੇ ਡਾਕਟਰ ਰਜੀਵ ਪੱਕੂ ਤੇ ਮੁੰਡੇ ਅਹਿਮਦਗੜ੍ਹ ਦੀ ਸਮੁੱਚੀ ਟੀਮ ਵੱਲੋਂ ਸਵਾਗਤ ਕੀਤਾ ਗਿਆ। ਇਸ ਕੈਂਪ ਦਾ ਉਦਘਾਟਨ ਮੁੰਡੇ ਅਹਿਮਦਗੜ੍ਹ ਦੇ ਵੈਲਫੇਅਰ ਕਲੱਬ ਦੇ ਪ੍ਰਧਾਨ ਰਕੇਸ਼ ਗਰਗ ਵੱਲੋਂ ਕੀਤਾ ਗਿਆ। ਇਸ ਕੈਂਪ ਦੌਰਾਨ ਅਰਨ ਲੈਬ ਰੇਲਵੇ ਰੋਡ ਵੱਲੋਂ ਖੂਨ ਆਦਿ ਦੇ ਸਾਰੇ ਟੈਸਟ ਅੱਧੇ ਰੇਟਾਂ ਤੇ ਕੀਤੇ ਗਏ। ਪੱਕੂ ਕਲੀਨਿਕ ਦੀ ਪੂਰੀ ਟੀਮ ਵੱਲੋਂ ਆਏ ਹੋਏ ਸਾਰੇ ਮਰੀਜ਼ਾਂ ਦੀ ਸ਼ੂਗਰ ਜਾਂਚ, ਬਲੱਡ ਪ੍ਰੈਸ਼ਰ ਅਤੇ ਈ ਸੀ ਜੀ ਆਦਿ ਫ੍ਰੀ ਕੀਤੀ ਗਈ। ਮਰੀਜ਼ਾਂ ਨੂੰ ਦਵਾਈਆਂ ਵੀ ਬਿਲਕੁਲ ਫ੍ਰੀ ਦਿੱਤੀਆਂ ਗਈਆਂ। ਕੈਂਪ ਵਿੱਚ ਸੌ ਦੇ ਕਰੀਬ ਮਰੀਜ਼ਾਂ ਨੇ ਇਸ ਫ੍ਰੀ ਕੈਂਪ ਦਾ ਲਾਭ ਲਿਆ। ਕੈਂਪ ਦੌਰਾਨ ਆਏ ਮਰੀਜ਼ਾਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਸੰਤੁਸ਼ਟੀ ਪ੍ਰਗਟਾਈ। ਆਏ ਹੋਏ ਡਾਕਟਰ ਸਾਹਿਬਾਨਾਂ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਅਜਿਹੇ ਫ੍ਰੀ ਕੈਂਪਾਂ ਵਿੱਚ ਆ ਕੇ ਫਾਇਦਾ ਲੈਣ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਕਮਲਜੀਤ ਹੈ ਜੀ।
ਅਹ ਕਮਲਜੀਤ ਜੀ, ਅਹ ਤੁਸੀਂ ਇੱਥੇ ਆਏ ਅੱਜ ਕੈਂਪ ਦੇ ਵਿੱਚ ਤੇ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਸਰ ਮੈਨੂੰ। ਡਾਕਟਰ ਸਾਹਿਬ ਨੇ ਬਹੁਤ ਵਧੀਆ ਟਾਈਮ ਦਿੱਤਾ ਤੇ ਬਹੁਤ ਵਧੀਆ ਪਿਆਰ ਨਾਲ ਉਹਨਾਂ ਨੇ ਹੈਂਡਲ ਕੀਤਾ ਸਾਨੂੰ, ਬਹੁਤ ਵਧੀਆ ਤਰ੍ਹਾਂ ਸਮਝਾਇਆ ਸਾਨੂੰ।
ਤੇ ਦਵਾਈਆਂ ਵਗੈਰਾ?
ਦਵਾਈਆਂ ਵਗੈਰਾ ਸਾਨੂੰ ਦਿੱਤੀਆਂ ਨੇ ਜੀ, ਬਿਲਕੁਲ ਫ੍ਰੀ ਆਫ ਕਾਸਟ ਦਿੱਤੀਆਂ ਨੇ ਤੇ ਬਹੁਤ ਵਧੀਆ ਲੱਗਿਆ ਸਰ। ਬੈਸਟ ਹੈ ਜੀ ਕੈਂਪ ਤੁਹਾਡਾ, ਬਹੁਤ ਵਧੀਆ ਵਾ। ਹਾਂਜੀ।
ਆਪਣੇ ਕੀ ਨਾਂ ਤੁਹਾਡਾ?
ਨਰਗਸ।
ਹਾਂਜੀ?
ਨਰਗਸ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਵੱਡੀ ਦਲੀਲ ਤੋਂ।
ਅੱਛਾ, ਤੁਸੀਂ ਇੱਥੇ ਆ ਕੇ ਜਦੋਂ ਦਵਾਈ ਲਈ ਤਾਂ ਤੁਹਾਨੂੰ ਠੀਕ ਲੱਗਿਆ? ਕਿਸ ਤਰ੍ਹਾਂ ਲੱਗਿਆ ਕੈਂਪ ਦੇ ਵਿੱਚ?
ਨਹੀਂ, ਠੀਕ ਲੱਗੇ।
ਕੋਈ ਤੁਹਾਡਾ ਪੈਸਾ ਤਾਂ ਨਹੀਂ ਚਾਰਜ ਕੀਤਾ ਇਹਨਾਂ ਨੇ?
ਨਹੀਂ ਜੀ। ਨਹੀਂ ਜੀ।
ਸਹੀ ਸਲਾਹ ਦਿੱਤੀ ਤੁਹਾਨੂੰ ਠੀਕ?
ਹਾਂਜੀ।
ਕੀ ਕਹੋਗੇ ਤੁਸੀਂ, ਕੈਂਪ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਨਹੀਂ, ਵਧੀਆ ਹੋਇਆ।
ਫ੍ਰੀ ਲੱਗਿਆ?
ਹਾਂਜੀ।
ਅੱਛਾ, ਅਹ, ਤੁਹਾਡੇ ਤੋਂ ਦਵਾਈ ਦਾ ਕੋਈ ਪੈਸਾ ਲਿਆ ਇਹਨਾਂ ਨੇ? ਫ੍ਰੀ ਦਵਾਈਆਂ ਦਿੱਤੀਆਂ ਨੇ?
ਹਾਂਜੀ।
ਫ੍ਰੀ ਦਵਾਈਆਂ, ਫ੍ਰੀ ਚੈੱਕਅਪ ਕੀਤਾ ਸਾਰਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਸੱਤ ਤਰੀਕ, ਸੱਤ ਜਨਵਰੀ, ਇਹ ਦਿਨ ਐਤਵਾਰ, ਅਸੀਂ ਇੱਧਰ ਪੱਖੂ ਕਲੀਨਿਕ ਦੇ ਵਿੱਚ ਫੋਰਟਿਸ ਹਸਪਤਾਲ ਦੀ ਮਦਦ ਦੇ ਨਾਲ ਇੱਥੇ ਅਸੀਂ ਗੈਸਟਰੋ ਤੇ ਨਿਊਰੋ, ਜਿਵੇਂ ਪੇਟ ਤੇ ਲੀਵਰ ਅਤੇ ਬ੍ਰੇਨ ਤੇ ਰੀੜ੍ਹ ਦੀ ਹੱਡੀ ਦੇ ਰਿਲੇਟਡ ਅਸੀਂ ਕੈਂਪ ਲਗਾਇਆ ਤੇ ਉਸ ਵਿੱਚ ਅ, ਕਾਫੀ ਮਰੀਜ਼ਾਂ ਨੇ ਹਿੱਸਾ ਲਿਆ ਤੇ ਉਹਨਾਂ ਨੂੰ ਇਸ ਦਾ ਮੈਡੀਕਲ ਸੇਵਾਵਾਂ ਦਾ ਕਾਫੀ ਲਾਭ ਹੋਇਆ। ਤੇ ਅਸੀਂ ਅੱਗੇ ਵੀ ਇਦਾਂ ਦੇ ਕੈਂਪ ਲਗਾਉਂਦੇ ਰਹਾਂਗੇ ਤਾਂ ਕਿ ਜੋ ਮਰੀਜ਼ ਹਨ, ਉਹਨਾਂ ਦਾ ਬੈਨੀਫਿਟ ਹੋ ਸਕੇ ਇਸ ਦੇ ਵਿੱਚ। ਅਸੀਂ ਪਬਲਿਕ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਸੇਵਾਵਾਂ ਦਾ ਫਾਇਦਾ ਉਠਾ ਕੇ ਆਪਣੀ ਸਿਹਤ ਵਧੀਆ ਕਰ ਰੱਖਣ ਵਾਸਤੇ ਉਹ ਇਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ। ਅਸੀਂ ਨਾਲ ਹੀ ਮੁੰਡੇ ਅਹਿਮਦਗੜ੍ਹ ਕਲੱਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਸ ਕੈਂਪ ਨੂੰ ਸਕਸੈਸਫੁਲ ਬਣਾਇਆ।
ਸਤਿ ਸ਼੍ਰੀ ਅਕਾਲ। ਅੱਜ ਅਸੀਂ ਅ, ਮੁੰਡੇ ਅਹਿਮਦਗੜ੍ਹ ਤੇ ਫੋਰਟਿਸ ਲੁਧਿਆਣਾ ਅ, ਦੀ ਕੋਲੈਬੋਰੇਸ਼ਨ ਦੇ ਨਾਲ ਮੰਡੀ ਅਹਿਮਦਗੜ੍ਹ ਭੱਕੂ ਕਲੀਨਿਕ ਵਿਖੇ ਇੱਕ ਨਿਊਰੋਲੋਜੀ ਤੇ ਗੈਸਟਰੋ ਦਾ ਕੈਂਪ ਲਾਇਆ, ਜਿਸ 'ਚ ਨਿਊਰੋ ਦੇ ਪੇਸ਼ੈਂਟਸ ਦੇਖੇ ਗਏ, ਜਿਨ੍ਹਾਂ 'ਚ ਮੇਨ ਬਿਮਾਰੀਆਂ ਜਿਹੜੀਆਂ ਸਾਹਮਣੇ ਆਈਆਂ ਮਿਰਗੀ, ਅਧਰੰਗ, ਐਂਗਜ਼ਾਇਟੀ, ਨੀਂਦ ਦੀ ਕਮੀ, ਮਾਈਗ੍ਰੇਨ, ਇਹ ਸਾਰੀਆਂ ਅ, ਬਿਮਾਰੀਆਂ ਦੇ ਪੇਸ਼ੈਂਟਸ ਦਾ ਇੱਥੇ ਚੈੱਕਅਪ ਕਰਕੇ ਦਵਾਈਆਂ ਦੇ ਕੇ ਇਲਾਜ ਕੀਤਾ ਗਿਆ। ਅ, ਤੇ ਅ, ਮੇਰੀ ਬੇਨਤੀ ਇਹੀ ਹੈ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਆਪਾਂ ਅੱਗੇ ਵੀ ਜੋ ਕੈਂਪਸ ਲਾਵਾਂਗੇ ਤੇ ਉਹਦਾ ਜਨਤਾ ਫਾਇਦਾ ਚੱਕੇ ਤੇ ਆ ਕੇ ਆਪਣਾ ਟਾਈਮ ਸਿਰ ਇਲਾਜ ਕਰਾਵੇ, ਤਾਂ ਕਿ ਬਿਮਾਰੀ ਤੋਂ ਉਹ ਮੁਕਤ ਹੋ ਕੇ ਉਹ ਰਹਿ ਸਕਣ, ਆਪਣਾ ਆਪਣੀ ਲਾਈਫ ਇੰਜੋਏ ਕਰ ਸਕਣ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ। ਅੱਜ ਸੱਤ ਜਨਵਰੀ ਦਿਨ ਐਤਵਾਰ ਨੂੰ ਰੇਲਵੇ ਰੋਡ ਤੇ ਰ- ਭੱਕੂ ਕਲੀਨਿਕ ਤੇ ਬ- ਬਹੁਤ ਹੀ ਸਕਸੈਸ ਤੇ ਵਧੀਆ ਕੈਂਪ ਲਾਇਆ ਗਿਆ ਫੋਰਟਿਸ ਹਸਪਤਾਲ ਦੁਆਰਾ, ਜਿੱਥੇ ਕਿ ਦਿਮਾਗ ਤੇ ਪੇਟ ਦੇ, ਜਿਗਰ ਦੀਆਂ ਬਿਮਾਰੀਆਂ ਦੇ ਡਾਕਟਰ ਆਏ ਤੇ ਉਹਨਾਂ ਨੇ ਪੇਸ਼ੈਂਟਾਂ ਨੂੰ ਦੇਖਿਆ ਤੇ ਉਹਨਾਂ ਨੂੰ ਦਵਾਈਆਂ ਵੀ ਫ੍ਰੀ ਦਿੱਤੀਆਂ ਤੇ ਉਹਨਾਂ ਦਾ ਇਲਾਜ ਵੀ ਕੀਤਾ ਤੇ ਪੇਸ਼ੈਂਟਾਂ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ। ਤੇ ਅਸੀਂ ਸਾਰੇ ਉਹਨਾਂ ਮਰੀਜ਼ਾਂ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਲਿਆ ਕਰਨ, ਤਾਂ ਕਿ ਇਹ ਵੱਡੇ ਡਾਕਟਰ ਜਿੱਥੇ ਇਹਨਾਂ ਦੇ ਵੱਡੇ ਹਸਪਤਾਲਾਂ 'ਚ ਵੱਡੇ ਓਪੀਡੀਆਂ ਦੇ ਵਿੱਚ ਵੱਡੀਆਂ ਫੀਸਾਂ ਨੇ, ਉਹ ਇੱਥੇ ਘੱਟ ਅ, ਬਹੁਤ ਘੱਟ ਖਰਚੇ ਤੇ ਟੈਸਟ ਤੇ ਫ੍ਰੀ 'ਚ ਦਵਾਈਆਂ ਤੇ ਫ੍ਰੀ 'ਚ ਡਾਕਟਰਾਂ ਦੇ ਦੇਖ ਰੇਖ ਹੇਠ ਆਪਦਾ ਇਲਾਜ ਕਰਾ ਸਕਣ। ਅ, ਡਾਕਟਰ ਜੀ ਭੱਕੂ ਜੀ ਸਾਡੇ ਦੋਸਤ, ਇਹਨਾਂ ਤੇ ਸਦਾ ਹੀ ਮਹੀਨੇ 'ਚ ਦੋ ਤਿੰਨ ਕੈਂਪ ਹੁੰਦੇ ਹੀ ਨੇ। ਇਹਨਾਂ ਦਾ ਰੇਲਵੇ ਰੋਡ ਤੇ ਸਾਹਮਣੇ ਬੀਕਾਨੇਰ ਦੇ ਸਾਹਮਣੇ ਸ਼ਾਪ ਆ, ਉੱਥੇ ਲੱਗਦੇ ਰਹਿੰਦੇ ਆ। ਸੋ ਇਹੋ ਜਿਹੇ ਕੈਂਪਾਂ ਤੇ ਆ ਕੇ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਲਾਹਾ ਲੈਣ। ਡਾਕਟਰ ਸਾਹਿਬ ਵੱਲੋਂ ਦਵਾਈਆਂ ਤੇ ਹੋਰ ਕਈ ਚੀਜ਼ਾਂ ਮਰੀਜ਼ਾਂ ਦੀ ਸਹੂਲਤ ਵਾਸਤੇ ਦਿੱਤੀਆਂ ਗਈਆਂ ਨੇ। ਅਸੀਂ ਮੁੰਡੇ ਅਹਿਮਦਗੜ੍ਹ ਦੇ ਕਲੱਬ ਫੋਰਟਿਸ ਹਸਪਤਾਲ ਦਾ ਤੇ ਡਾਕਟਰ ਜੀ ਭੱਕੂ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇ ਕੇ ਇਹ ਸਕਸੈਸ ਕੀਤਾ। ਧੰਨਵਾਦ।
ਅ, ਸਤਿ ਸ਼੍ਰੀ ਅਕਾਲ ਜੀ। ਅੱਜ ਸੱਤ ਜਨਵਰੀ ਐਤ ਦਿਨ ਐਤਵਾਰ, ਸਾਡਾ ਅੱਜ ਫੋਰਟਿਸ ਹਸਪੀਟਲ ਲੁਧਿਆਣਾ ਵੱਲੋਂ ਭੱਕੂ ਕਲੀਨਿਕ ਤੇ ਕੈਂਪ ਹੈਗਾ। ਇਹ camp doctor Neeraj Singla, D M gastro, doctor Vaibhav Tandon, D M neuro ਜੀ, ਦਿ- ਅ, ਦ- ਦਿਮਾਗ ਅਤੇ ਪੇਟ ਦੇ ਰੋਗਾਂ ਦੇ ਮਾਹਿਰ ਡਾਕਟਰਾਂ ਦਾ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਡਾਕਟਰ ਭੱਕੂ ਕਲੀਨਿਕ ਦੇ ਉੱਤੇ ਡਾਕਟਰ ਰਾਜੀਵ ਭੱਕੂ ਜਿਹੜੇ ਨੇ ਅ, ਮੁੰਡੇ ਅਹਿਮਦਗੜ੍ਹ ਦੇ ਕਲੱਬ ਵੱਲੋਂ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਅਸੀਂ ਅੱਜ ਸੌ ਦੇ ਕਰੀਬ ਪੇਸ਼ੈਂਟ ਦੇਖ ਲਏ ਨੇ ਤੇ ਇਸ ਦੇ ਵਿੱਚ sir free sugar, B P, E C G ਦਾ ਕੈਂਪ ਹੈਗਾ ਪ੍ਰਬੰਧ ਤੇ ਫ੍ਰੀ ਮੈਡੀਸਨ ਦਿੱਤੀ ਜਾ ਰਹੀ ਹੈ ਡਾਕਟਰ ਭੱਕੂ ਵੱਲੋਂ ਇਸ ਦੇ ਅੰਦਰ, ਤੇ ਪੇਸ਼ੈਂਟ ਦਾ ਵਧੀਆ ਟ੍ਰੀਟਮੈਂਟ ਹੋ ਰਿਹਾ ਹੈਗਾ ਤੇ ਅੱਗੇ ਵੀ ਅਸੀਂ ਲੋੜ ਪੈਣ ਤੇ ਕੈਂਪ ਲਾਉਂਦੇ ਰਵਾਂਗੇ।
ਤੇ ਸਾਡੇ ਕਲੀਨਿਕ ਦੇ ਉੱਤੇ ਇੱਥੇ ਸਾਡਾ ਉਹਨਾਂ ਫੋਰਟਿਸ ਹਸਪੀਟਲ ਦਾ ਓਪੀਡੀ ਸੈਂਟਰ ਹੈਗਾ। ਇੱਥੇ ਸਾਡੇ ਚਾਰ ਡਾਕਟਰ ਆਉਂਦੇ ਨੇ ਫੋਰਟਿਸ ਹਸਪਤਾਲ ਲੁਧਿਆਣਾ ਵੱਲੋਂ, ਡਾਕਟਰ ਜਸਵੀਰ ਸਿੰਘ ਛਾਬੜਾ, ਡਾਕਟਰ ਗੁਰਸਿਮਰਨ ਕੌਰ, ਇਹ ਸਾਡੇ ਯੂਰੋਲੋਜੀ ਤੇ ਗਾਇਨੀ ਦੇ ਡਾਕਟਰ ਨੇ, ਇਹ ਹਰ ਸ਼ੁੱਕਰਵਾਰ ਆਉਂਦੇ ਨੇ ਇੱਥੇ। ਤੇ ਡਾਕਟਰ ਵੈਭਵ ਟੰਡਨ ਜੀ, ਇਹ ਮਹੀਨੇ ਦੇ ਹਰ ਬੁੱਧਵਾਰ ਇੱਥੇ ਆਉਂਦੇ ਨੇ। ਡਾਕਟਰ ਨੀਰਜ ਸਿੰਗਲਾ ਦੂਜੇ ਤੇ ਚੌਥੇ ਸ਼ੁ- ਅ, ਸ਼ਨੀਵਾਰ ਇੱਥੇ ਆਉਂਦੇ ਨੇ, ਜਿਹੜੇ ਪੇਟ ਦੇ ਰੋਗਾਂ ਦੇ ਮਾਹਿਰ ਨੇ। ਤੇ ਮੁੰਡੇ ਅਹਿਮਦਗੜ੍ਹ ਦੇ ਕਲੱਬ ਵੱਲੋਂ, ਰਕੇਸ਼ ਭਾਜੀ, ਰਕੇਸ਼ ਗਰਗ ਜੀ ਵੱਲੋਂ ਤੇ ਆਪਣਾ ਅਰੁਣ ਕੰਪਿਊਟਰਾਈਜ਼ ਲੈਬ ਵੱਲੋਂ ਫ੍ਰੀ ਟੈਸਟ ਕੀਤੇ ਜਾ ਰਹੇ ਨੇ ਇੱਥੋਂ। ਉਹਨੇ ਜਿਹੜੇ ਮਰੀਜ਼ ਆ ਰਹੇ ਨੇ, ਡਿਸਕਾਊਂਟ ਰੇਟਸ 'ਤੇ ਉਹਨਾਂ ਦੇ ਟੈਸਟ ਹੋ ਰਹੇ ਨੇ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਨੇ। ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਕੈਂਪ ਇੱਥੇ ਲਾਉਂਦੇ ਨੇ। ਮੰਡੀ ਅਹਿਮਦਗੜ੍ਹ ਦੇ ਵਿੱਚ ਅਸੀਂ ਜਿੰਨੇ ਵੀ ਕੈਂਪ ਲਾਏ ਨੇ, ਇਹਨਾਂ ਸਾਰਿਆਂ 'ਚ ਪੂਰਾ ਸਹਿਯੋਗ ਜਿਹੜਾ ਹੈਗਾ ਮੁੰਡੇ ਅਹਿਮਦਗੜ੍ਹ ਦੇ ਕਲੱਬ ਦਾ ਹੈਗਾ। ਤੇ ਰਕੇਸ਼ ਭਾਜੀ, ਅ, ਅਰੁਣ ਭਾਜੀ ਬਹੁਤ ਹੀ ਵਧੀਆ ਸਾਨੂੰ ਸਹਿਯੋਗ ਦਿੰਦੇ ਨੇ। ਮਤਲਬ ਅਸੀਂ ਕੈਂਪ ਕਹਿ ਕੇ ਕੈਂਪ ਲਾਉਣਾ ਹੈ, ਉਸ ਤੋਂ ਬਾਅਦ ਅਸੀਂ ਬੇਪਰਵਾਹ ਹੋ ਜਾਂਦੇ ਨੇ ਕਿ ਪੇਸ਼ੈਂਟ ਨੇ ਆਉਣਾ, ਨਹੀਂ ਆਉਣਾ, ਸਾਰੀ ਟੈਨਸ਼ਨ ਮਤਲਬ ਛੱਡ ਦਿੰਦੇ ਹਾਂ ਅਸੀਂ। ਕੋਈ ਕੋਈ ਸਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਸਾਰੀ ਐਡ, ਹਰ ਚੀਜ਼ ਇਹਨਾਂ ਦੇ ਵੱਲੋਂ ਬੜੀ ਅ, ਉਸ ਨਾਲ ਹੁੰਦੀ ਹੈ ਜੀ।
ਧੰਨਵਾਦ।